ਸਤਿ ਸ਼੍ਰੀ ਅਕਾਲ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਖਰੜ ਪੁਲਿਸ ਵੱਲੋਂ ਵਰਦੇ ਮੀਂਹ ਦੇ ਵਿੱਚ ਐਨਕਾਊਂਟਰ ਕੀਤਾ ਗਿਆ। ਇਹ ਕ੍ਰਾਈਮ ਸੀਨ ਦੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਜਿੱਥੇ ਕਿ ਪੁਲਿਸ ਵੱਲੋਂ ਇਹ ਐਨਕਾਊਂਟਰ ਅਮਲ ਚ ਲਿਆਂਦਾ ਹੈ। ਬਾਈਕ ਆ ਜਿਹੜੀ ਉਹ ਉਸ ਨੌਜਵਾਨ ਦੀ ਦੱਸੀ ਜਾ ਰਹੀ ਹੈ, ਤਾਂ ਕੁਝ ਨਸ਼ੀਲਾ ਪਦਾਰਥ ਵੀ ਕਿਹਾ ਜਾ ਰਿਹਾ। ਆ ਦੇਖੋ ਜੇ ਫੋਰੈਂਸਿਕ ਟੀਮਾਂ ਹੁਣ ਪਹੁੰਚੀਆਂ ਨੇ, ਜਾਂਚ ਕੀਤੀ ਜਾ ਰਹੀ ਹੈ ਤੇ ਇਹ ਤਸਵੀਰ ਦੇ ਵਿੱਚ ਤੁਸੀਂ 32 ਬੋਰ ਦਾ ਪਿਸਟਲ ਵੀ ਵੇਖ ਰਹੇ ਹੋ। ਇਹ ਜਾਣਕਾਰੀ ਤੁਹਾਨੂੰ ਮੈਂ ਦੇ ਰਿਹਾ। ਤਾਂ ਤਸਵੀਰਾਂ ਕ੍ਰਾਈਮ ਸੀਨ ਤੋਂ ਦਿਖਾ ਰਿਹਾ ਤੁਹਾਨੂੰ, ਜਿੱਥੇ ਕਿ ਖਰੜ ਪੁਲਿਸ ਵੱਲੋਂ ਇਹ ਐਨਕਾਊਂਟਰ ਕੀਤਾ ਗਿਆ। ਤਮਾਮ ਅਫਸਰ ਜਿਹੜੇ ਨੇ ਪਹੁੰਚੇ ਹੋਏ ਨੇ, CIA ਖਰੜ ਦੇ ਜਿਹੜੇ ਨੇ ਇੰਚਾਰਜ ਪਹੁੰਚੇ ਹੋਏ ਨੇ, SPD Saurabh Jindal ਪਹੁੰਚੇ ਹੋਏ ਨੇ। ਤਾਂ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ ਕ੍ਰਾਈਮ ਸੀਨ ਤੋਂ, ਇਹ Live ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਾਰੀਕੀ ਦੇ ਨਾਲ ਫੋਰੈਂਸਿਕ ਐਕਸਪਰਟ ਜਿਹੜੇ ਨੇ ਉਹ ਇਸ ਵੇਲੇ ਜਾਂਚ ਕਰਦੇ ਹੋਏ ਨਜ਼ਰ ਆ ਰਹੇ ਨੇ। ਦੇਖੋ ਹੁਣ ਨੰਬਰਿੰਗ ਜਿਹੜੀ ਹੈ ਉਹ ਹਰ ਇੱਕ ਸੀਨ, ਕ੍ਰਾਈਮ ਸੀਨ ਨੂੰ ਦਿੱਤੀ ਜਾ ਰਹੀ ਹੈ। ਨਸ਼ੀਲੇ ਪਦਾਰਥ ਨੂੰ ਤੋਲਣ ਦੇ ਲਈ ਜਿਹੜਾ ਕੰਡਾ ਹੈ ਉਹ ਵੀ ਜਿਹੜਾ ਉਹ ਸਾਹਮਣੇ ਪਿਆ ਹੋਇਆ ਨਜ਼ਰ ਆ ਰਿਹਾ। ਉਸ ਵੇਲੇ ਤੇਜ਼ ਬਰਸਾਤ ਹੋ ਰਹੀ ਹੈ, ਮੂਸਲਾਧਾਰ ਬਾਰਿਸ਼ ਹੈ ਜਿਹੜੀ ਉਹ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਤੇਜ਼ ਬਰਸਾਤ ਦੇ ਵਿੱਚ ਜਿਹੜਾ ਇਹ ਐਨਕਾਊਂਟਰ ਅਮਲ ਦੇ ਵਿੱਚ ਲਿਆਂਦਾ ਗਿਆ। ਦੇਖ ਸਕਦੇ ਹੋ ਤੁਸੀਂ, ਗੱਡੀ ਖੋਹ ਕੇ ਭੱਜੇ ਸੀਗੇ ਨੌਜਵਾਨ, ਚਾਰ ਦੋਸ਼ੀ ਦੱਸੇ ਜਾ ਰਹੇ ਨੇ, ਜਿਸ ਦੇ ਵਿੱਚੋਂ ਇੱਕ ਇਹ ਹਜੇ ਫਰਾਰ ਸੀ। ਤਾਂ ਦੇਖੋ, ਮੈਂ ਕ੍ਰਾਈਮ ਸੀਨ ਤੋਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ। ਇੱਧਰ ਤਮਾਮ ਪੁਲਿਸ ਦੇ ਅਫਸਰ ਮੌਜੂਦ ਨੇ, ਮੀਡੀਆ ਦਾ ਜਮਾਵੜਾ ਹੈ। ਦੇਖੋ ਦੇਖੋ, ਇਹ ਕ੍ਰਾਈਮ ਸੀਨ ਹੈ ਜਿਸ ਨੂੰ ਕਵਰ ਕੀਤਾ ਹੋਇਆ ਤਾਂ ਕਿ ਕੋਈ ਵੀ ਜਿਹੜੇ ਨੇ, ਚਾਹੇ ਉਹ ਮੀਡੀਆ ਚਾਹੇ ਸਿਵਲ ਦੇ ਲੋਕ ਨੇ, ਉਹ ਅੰਦਰ ਨਾ ਜਾ ਸਕਣ। ਤਾਂ ਇਹ ਮੈਂ ਤੁਹਾਨੂੰ ਸਿੱਧੀਆਂ ਤਸਵੀਰਾਂ ਕ੍ਰਾਈਮ ਸੀਨ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਜਿੱਥੇ